ਇਸ ਟਾਈਮ ਦੀ ਵੱਡੀ ਖਬਰ ਸ੍ਰੀ ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ। ਸ੍ਰੀ ਦਰਬਾਰ ਸਾਹਿਬ ਨੂੰ ਤੀਜੀ ਵਾਰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਚੌਂਕਾਉਣ ਵਾਲੀ ਗੱਲ ਇਹ ਹੈ ਕਿ ਤੀਜੀ ਵਾਰ ਈਮੇਲ ਭੇਜੀ ਗਈ ਹੈ। ਨਵੀਂ ਈਮੇਲ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਪਾਈਪਾਂ ਵਿੱਚ RDX ਭਰਿਆ ਹੋਇਆ ਹੈ। ਇਹ ਧਮਕੀ ਮਿਲਣ ਤੋਂ ਬਾਅਦ ਸੁਰੱਖਿਆ ਏਜੰਸੀਆਂ ਫੌਰੀ ਤੌਰ ਤੇ ਹਰਕਤ ਵਿੱਚ ਆ ਗਈਆਂ। BSF ਵੱਲੋਂ ਦਰਬਾਰ ਸਾਹਿਬ ਕੰਪਲੈਕਸ 'ਚ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਨਾਲ ਹੀ ਬੰਬ ਨਿਰੋਧਕ ਸਿਕਿਉਰਡ ਪੂਰੀ ਤਰ੍ਹਾਂ ਇਲਾਕੇ ਵਿੱਚ ਚੈਕਿੰਗ ਕੀਤੀ ਗਈ ਹੈ। ਉਧਰ SGPC ਨੇ ਆਪਣੇ ਪੱਧਰ ਤੇ ਜਾਂਚ ਸ਼ੁਰੂ ਕੀਤੀ ਹੈ ਅਤੇ ਸੁਰੱਖਿਆ ਨੂੰ ਹੋਰ ਵਧਾ ਦਿੱਤਾ ਗਿਆ ਹੈ। ਧਾਰਮਿਕ ਸਥਾਨਾਂ ਨੂੰ ਲੈ ਕੇ ਮਿਲ ਰਹੀਆਂ ਇਸ ਤਰ੍ਹਾਂ ਦੀਆਂ ਧਮਕੀਆਂ ਦੇ ਸੂਬੇ ਵਿੱਚ ਕਾਨੂੰਨ ਵਿਵਸਥਾ ਉੱਤੇ ਵੀ ਸਵਾਲ ਖੜੇ ਕਰ ਦਿੱਤੇ ਹਨ। ਹਾਲਾਂਕਿ ਪੁਲਿਸ ਅਤੇ ਹੋਰ ਸੁਰੱਖਿਆ ਏਜੰਸੀਆਂ ਵੱਲੋਂ ਸ੍ਰੀ ਦਰਬਾਰ ਸਾਹਿਬ 'ਚ ਪੂਰੀ ਚੌਕਸੀ ਰੱਖੀ ਜਾ ਰਹੀ ਹੈ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਲੁਧਿਆਣੇ ਤੋਂ। ਦਰਬਾਰ ਸਾਹਿਬ।
ਕੀ ਕਹਿਣਾ ਚਾਹੋਗੇ, ਗੁਰੂ ਘਰ ਮੱਥਾ ਟੇਕਣ ਵਾਸਤੇ ਪਹੁੰਚੇ, ਪਰ ਕੱਲ੍ਹ ਦੀ ਇੱਕ ਜਿਹੜੀ ਮੇਲ ਹੈ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਲੰਗਰਾਂ ਨੂੰ, ਉਸ ਚੀਜ਼ ਉੱਪਰ ਕੋਈ ਅਸਰ ਪੈਂਦਾ ਪਿਆ ਸੰਗਤ ਦੇ, ਤੁਸੀਂ ਅੰਦਰੋਂ ਪਏ?
ਨਹੀਂ, ਮੈਂ ਹਜੇ ਤੱਕ ਤਾਂ ਕੋਈ ਅਸਰ ਨਹੀਂ ਦੇਖਿਆ। ਜਿਵੇਂ ਪਹਿਲਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਸੰਗਤ ਆਉਂਦੀ ਹੈ, ਉਸੇ ਭਾਵਨਾ ਨਾਲ ਹੁਣ ਵੀ ਆ ਰਹੀ ਹੈ ਤੇ ਸਾਰੇ ਸੇਵਾਦਾਰ ਸੇਵਾ ਕਰ ਰਹੇ ਆ, ਪੁਲਿਸ ਆਪਣਾ ਪ੍ਰਸ਼ਾਸਨ ਕੰਮ ਕਰ ਰਿਹਾ। ਸਾਨੂੰ ਇਦਾਂ ਦਾ ਲੱਗਿਆ ਨਹੀਂ। ਹਾਂ, ਪਰ ਅੱਜ ਸਿਕਿਉਰਿਟੀ ਥੋੜੀ ਜ਼ਿਆਦਾ ਲੱਗੀ ਅੱਗੇ ਨੂੰ, ਬਟ ਉਹ ਕੋਈ ਇਦਾਂ ਦੀ ਗੱਲ ਨਹੀਂ ਲੱਗੀ ਡਰਾਵਨੀ ਜਿਹਦੇ ਨਾਲ ਕਿ ਸੰਗਤ ਦੇ ਵਿੱਚ ਪੈਨਿਕ ਦੀ ਭਾਵਨਾ ਪ੍ਰਗਟ ਹੋਵੇ।
ਗੁਰੂ ਘਰ ਲੰਗਰ ਉੱਤੇ ਚੱਲ ਰਿਹਾ?
ਹਾਂ, ਬਿਲਕੁਲ ਉਦਾਂ ਹੀ ਚੱਲ ਰਿਹਾ, ਕੋਈ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਬਿਲਕੁਲ ਉਦਾਂ ਹੀ ਸੰਗਤ ਆ ਰਹੀ ਹੈ, ਉਦਾਂ ਹੀ ਉਤਸ਼ਾਹ ਨਾਲ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਜਾ ਰਹੇ।
ਲੱਗਦਾ ਕਿ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ, ਉਹਨਾਂ ਦੇ ਉੱਤੇ ਨਕੇਲ ਕੱਸਣੀ ਚਾਹੀਦੀ ਪ੍ਰਸ਼ਾਸਨ ਨੂੰ?
ਹਾਂ ਭਾਜੀ, ਇਹ ਪ੍ਰਸ਼ਾਸਨ ਦਾ ਕੰਮ ਆ, ਕਿਉਂਕਿ ਜੇ ਕੋਈ ਮੇਲ ਕਰਦਾ ਜਾਂ ਕੁਝ ਕਰਦਾ, ਸਾਈਬਰ ਕ੍ਰਾਈਮ ਦਾ ਕੰਮ ਆ। ਅੱਜ ਕੱਲ ਕੀ ਨਹੀਂ ਹੈ, ਟੈਕਨੋਲੋਜੀ ਨਾਲ ਹਰ ਕੋਈ ਫੜਿਆ ਜਾਂਦਾ। ਫੜ ਕੇ ਸਮਾਂ ਸੰਗਤ ਦੇ ਮੂਹਰੇ ਪੇਸ਼ ਕੀਤਾ ਜਾਵੇ ਕਿ ਇਹ ਬੰਦਾ ਇਦਾਂ ਦੀਆਂ ਅਫਵਾਹਾਂ ਫੈਲਾ ਰਿਹਾ ਵਾ, ਤੇ ਇਸ ਚੀਜ਼ ਦਾ ਅਸਰ ਦੂਜਿਆਂ ਤੇ ਵੀ ਪਊਗਾ ਜਿਹੜੇ ਗਾਹਾਂ ਨੂੰ ਅਫਵਾਹ ਫੈਲਾਉਣ ਦੀ ਕੋਸ਼ਿਸ਼ ਕਰਨਗੇ।
ਠੀਕ ਹੈ ਜੀ।
ਬਿਲਕੁਲ ਓਕੇ ਹੈ ਜੀ, ਕੋਈ ਪ੍ਰੋਬਲਮ ਨਹੀਂ।
ਇਸ ਟਾਈਮ ਦੀ ਵੱਡੀ ਖਬਰ ਸ੍ਰੀ ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ। ਸ੍ਰੀ ਦਰਬਾਰ ਸਾਹਿਬ ਨੂੰ ਤੀਜੀ ਵਾਰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਚੌਂਕਾਉਣ ਵਾਲੀ ਗੱਲ ਇਹ ਹੈ ਕਿ ਤੀਜੀ ਵਾਰ ਈਮੇਲ ਭੇਜੀ ਗਈ ਹੈ। ਨਵੀਂ ਈਮੇਲ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਪਾਈਪਾਂ ਵਿੱਚ RDX ਭਰਿਆ ਹੋਇਆ ਹੈ। ਇਹ ਧਮਕੀ ਮਿਲਣ ਤੋਂ ਬਾਅਦ ਸੁਰੱਖਿਆ ਏਜੰਸੀਆਂ ਫੌਰੀ ਤੌਰ ਤੇ ਹਰਕਤ ਵਿੱਚ ਆ ਗਈਆਂ। BSF ਵੱਲੋਂ ਦਰਬਾਰ ਸਾਹਿਬ ਕੰਪਲੈਕਸ 'ਚ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਨਾਲ ਹੀ ਬੰਬ ਨਿਰੋਧਕ ਸਿਕਿਉਰਡ ਪੂਰੀ ਤਰ੍ਹਾਂ ਇਲਾਕੇ ਵਿੱਚ ਚੈਕਿੰਗ ਕੀਤੀ ਗਈ ਹੈ। ਉਧਰ SGPC ਨੇ ਆਪਣੇ ਪੱਧਰ ਤੇ ਜਾਂਚ ਸ਼ੁਰੂ ਕੀਤੀ ਹੈ ਅਤੇ ਸੁਰੱਖਿਆ ਨੂੰ ਹੋਰ ਵਧਾ ਦਿੱਤਾ ਗਿਆ ਹੈ। ਧਾਰਮਿਕ ਸਥਾਨਾਂ ਨੂੰ ਲੈ ਕੇ ਮਿਲ ਰਹੀਆਂ ਇਸ ਤਰ੍ਹਾਂ ਦੀਆਂ ਧਮਕੀਆਂ ਦੇ ਸੂਬੇ ਵਿੱਚ ਕਾਨੂੰਨ ਵਿਵਸਥਾ ਉੱਤੇ ਵੀ ਸਵਾਲ ਖੜੇ ਕਰ ਦਿੱਤੇ ਹਨ। ਹਾਲਾਂਕਿ ਪੁਲਿਸ ਅਤੇ ਹੋਰ ਸੁਰੱਖਿਆ ਏਜੰਸੀਆਂ ਵੱਲੋਂ ਸ੍ਰੀ ਦਰਬਾਰ ਸਾਹਿਬ 'ਚ ਪੂਰੀ ਚੌਕਸੀ ਰੱਖੀ ਜਾ ਰਹੀ ਹੈ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਲੁਧਿਆਣੇ ਤੋਂ। ਦਰਬਾਰ ਸਾਹਿਬ।
ਕੀ ਕਹਿਣਾ ਚਾਹੋਗੇ, ਗੁਰੂ ਘਰ ਮੱਥਾ ਟੇਕਣ ਵਾਸਤੇ ਪਹੁੰਚੇ, ਪਰ ਕੱਲ੍ਹ ਦੀ ਇੱਕ ਜਿਹੜੀ ਮੇਲ ਹੈ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਲੰਗਰਾਂ ਨੂੰ, ਉਸ ਚੀਜ਼ ਉੱਪਰ ਕੋਈ ਅਸਰ ਪੈਂਦਾ ਪਿਆ ਸੰਗਤ ਦੇ, ਤੁਸੀਂ ਅੰਦਰੋਂ ਪਏ?
ਨਹੀਂ, ਮੈਂ ਹਜੇ ਤੱਕ ਤਾਂ ਕੋਈ ਅਸਰ ਨਹੀਂ ਦੇਖਿਆ। ਜਿਵੇਂ ਪਹਿਲਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਸੰਗਤ ਆਉਂਦੀ ਹੈ, ਉਸੇ ਭਾਵਨਾ ਨਾਲ ਹੁਣ ਵੀ ਆ ਰਹੀ ਹੈ ਤੇ ਸਾਰੇ ਸੇਵਾਦਾਰ ਸੇਵਾ ਕਰ ਰਹੇ ਆ, ਪੁਲਿਸ ਆਪਣਾ ਪ੍ਰਸ਼ਾਸਨ ਕੰਮ ਕਰ ਰਿਹਾ। ਸਾਨੂੰ ਇਦਾਂ ਦਾ ਲੱਗਿਆ ਨਹੀਂ। ਹਾਂ, ਪਰ ਅੱਜ ਸਿਕਿਉਰਿਟੀ ਥੋੜੀ ਜ਼ਿਆਦਾ ਲੱਗੀ ਅੱਗੇ ਨੂੰ, ਬਟ ਉਹ ਕੋਈ ਇਦਾਂ ਦੀ ਗੱਲ ਨਹੀਂ ਲੱਗੀ ਡਰਾਵਨੀ ਜਿਹਦੇ ਨਾਲ ਕਿ ਸੰਗਤ ਦੇ ਵਿੱਚ ਪੈਨਿਕ ਦੀ ਭਾਵਨਾ ਪ੍ਰਗਟ ਹੋਵੇ।
ਗੁਰੂ ਘਰ ਲੰਗਰ ਉੱਤੇ ਚੱਲ ਰਿਹਾ?
ਹਾਂ, ਬਿਲਕੁਲ ਉਦਾਂ ਹੀ ਚੱਲ ਰਿਹਾ, ਕੋਈ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਬਿਲਕੁਲ ਉਦਾਂ ਹੀ ਸੰਗਤ ਆ ਰਹੀ ਹੈ, ਉਦਾਂ ਹੀ ਉਤਸ਼ਾਹ ਨਾਲ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਜਾ ਰਹੇ।
ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ, ਉਹਨਾਂ ਦੇ ਉੱਤੇ ਨਕੇਲ ਕੱਸਣੀ ਚਾਹੀਦੀ ਪ੍ਰਸ਼ਾਸਨ ਨੂੰ।
ਹਾਂ ਭਾਜੀ, ਇਹ ਪ੍ਰਸ਼ਾਸਨ ਦਾ ਕੰਮ ਆ, ਕਿਉਂਕਿ ਜੇ ਕੋਈ ਮੇਲ ਕਰਦਾ ਜਾਂ ਕੁਝ ਕਰਦਾ, ਸਾਈਬਰ ਕ੍ਰਾਈਮ ਦਾ ਕੰਮ ਆ। ਅੱਜ ਕੱਲ੍ਹ ਕੀ ਨਹੀਂ ਹੈ, ਟੈਕਨੋਲੋਜੀ ਨਾਲ ਹਰ ਕੋਈ ਫੜਿਆ ਜਾਂਦਾ। ਫੜ ਕੇ ਸਮਾਂ ਸੰਗਤ ਦੇ ਮੂਹਰੇ ਪੇਸ਼ ਕੀਤਾ ਜਾਵੇ ਕਿ ਇਹ ਬੰਦਾ ਇਦਾਂ ਦੀਆਂ ਅਫਵਾਹਾਂ ਫੈਲਾ ਰਿਹਾ ਵਾ। ਇਸ ਚੀਜ਼ ਦਾ ਅਸਰ ਦੂਜਿਆਂ ਤੇ ਵੀ ਪਊਗਾ ਜਿਹੜੇ ਗਾਹਾਂ ਨੂੰ ਅਫਵਾਹ ਫੈਲਾਉਣ ਦੀ ਕੋਸ਼ਿਸ਼ ਕਰਨਗੇ।
ਠੀਕ ਹੈ ਜੀ।
ਬਿਲਕੁਲ ਓਕੇ ਹੈ ਜੀ, ਕੋਈ ਪ੍ਰੋਬਲਮ ਨਹੀਂ।